ਪਿਛਲੇ ਦਿਨੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਦਰਦਨਾਕ ਘਟਨਾ ਵਾਪਰੀ, ਜਿਸ ਵਿੱਚ ਦੱਸਦੇ ਕਿ ਦਸ ਸਾਲਾਂ ਦੀ ਬੱਚੀ ਦੇ ਨਾਲ ਜਬਰ ਜਨਾਹ ਤੇ ਉਸ ਨੂੰ ਦਰਿੰਦਿਆਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਉਸ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੇ ਲਈ ਸ਼੍ਰੀ ਮੁਕਤਸਰ ਸਾਹਿਬ ਦੇ ਲੋਕਾਂ ਦੇ ਵੱਲੋਂ ਘਾਹ ਮੰਡੀ ਚੱਕ ਚੌਂਕ ਤੇ ਕੈਂਡਲ ਮਾਰਚ ਕਰਕੇ ਦਸ ਸਾਲਾਂ ਦੀ ਬੱਚੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਦਸ ਸਾਲ ਦੀ ਬੱਚੀ ਦੀ ਮੌਤ ਦੇ ਘਾਟ ਉਤਾਰਨ ਵਾਲੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਾਂ ਜੋ ਅੱਗੇ ਤੋਂ ਕੋਈ ਅਜਿਹੀ ਘਟਨਾ ਨਾ ਕਰੇ।
ਕੀ ਨਾਮ ਹੈ ਜੀ? ਕੀ ਕਹਿਣਾ ਚਾਹੁੰਦੇ ਹੋ ਜੋ ਕੈਂਡਲ ਮਾਰਚ ਕੀਤਾ?
ਰਾਜ ਭਟੇਜਾ ਮੇਲੂ ਮੇਰਾ ਨਾਮ ਹੈ। ਜੋ ਅਸੀਂ ਅੱਜ ਕੈਂਡਲ ਜਲਾ ਕੇ ਇੱਕ ਪ੍ਰੋਟੈਸਟ ਦੇ ਰੂਪ ਵਿੱਚ ਇਕੱਠੇ ਹੋਏ ਹਾਂ। ਪਿਛਲੇ ਦਿਨੀ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਦਸ ਸਾਲਾਂ ਦੀ ਬੱਚੀ ਨਾਲ ਬਲਾਤਕਾਰ ਕਰਨ ਤੋਂ ਬਾਅਦ ਦਰਿੰਦਿਆਂ ਨੇ ਉਹਨੂੰ ਮੌਤ ਦੀ ਘਾਟ ਉਤਾਰਿਆ। ਉਹਦੇ ਕਰਕੇ ਅਸੀਂ ਇਕੱਠੇ ਹੋਏ ਹਾਂ ਔਰ ਸਾਡੀ ਦੇਖੋ ਪ੍ਰਸ਼ਾਸਨ ਨੇ ਔਰ ਪੁਲਿਸ ਨੇ ਆਪਦੀ ਬਣਦੀ ਕਾਰਵਾਈ ਕੀਤੀ ਹੈ, ਪਰ ਸਾਡੇ ਦਿਲ ਵਿੱਚ ਦਰਦ ਇਹ ਹੈ, ਸਾਡੇ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਤੇ ਇੱਕ ਕਲੰਕਿਤ ਕੀਤਾ ਗਿਆ ਉਹਨਾਂ ਦਰਿੰਦਿਆਂ ਵੱਲੋਂ। ਤੇ ਪ੍ਰਸ਼ਾਸਨ ਪੁਲਿਸ ਅੱਗੇ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਤਾਂ ਕਰ ਹੀ ਲਿਆ ਗਿਆ, ਬਣਦੀ ਸਜ਼ਾ ਦੇ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਉਸ ਪਰਿਵਾਰ ਨੂੰ ਨਿਆਂ ਮਿਲ ਸਕੇ ਔਰ ਅੱਗੇ ਤੋਂ ਉਹਨਾਂ ਨੂੰ ਇਹੋ ਜਿਹੀ ਸਜ਼ਾ ਦਿਓ ਕਿ ਦੇਸ਼ ਭਰ ਦੇ ਵਿੱਚ ਵੀ ਕੋਈ ਇਹੋ ਜਿਹਾ ਜੋ ਗੰਦੀ ਹਰਕਤ ਕਰਨ ਦਾ ਕੋਈ ਹੌਸਲਾ ਨਾ ਕਰੇ। ਇਸ ਕਰਕੇ ਬੇਨਤੀ ਕਰਨਾ ਸੀ, ਅਸੀਂ ਸ਼ਹਿਰ ਨਿਵਾਸੀ ਇਕੱਠੇ ਹੋਏ ਹਾਂ ਸਮੂਹਿਕ ਤੌਰ ਤੇ ਤਾਂ ਜੋ ਬੱਚੀ ਨੂੰ ਨਿਆਂ ਮਿਲ ਸਕੇ।
ਕੀ ਨਾਮ ਹੈ ਜੀ? ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਕੈਂਡਲ ਮਾਰਚ ਕੀਤਾ?
ਦੇਖੋ ਜੀ, ਇਸ ਪਵਿੱਤਰ ਧਰਤੀ ਤੇ ਭਾਰਤ ਦੇ ਵਿੱਚ ਜਿੱਥੇ ਕੰਨਿਆ ਪੂਜਨ ਕੀਤਾ ਜਾਂਦਾ ਹੈ, ਦੇਵੀ ਦਾ ਰੂਪ ਮੰਨਿਆ ਜਾਂਦਾ ਹੈ, ਉੱਥੇ ਇਹੋ ਜਿਹੀ ਹਰਕਤ ਹੋਵੇ ਤਾਂ ਬਹੁਤ ਮਾੜੀ ਗੱਲ ਹੈ, ਕਿਉਂਕਿ ਦਸ ਸਾਲਾਂ ਦੀ ਬੱਚੀ ਜਿਹਨੇ ਹਜੇ ਆਪਦੀ ਜ਼ਿੰਦਗੀ ਦੇਖੀ ਵੀ ਨਹੀਂ, ਉਹਦੇ ਨਾਲ ਇਹੋ ਜਿਹੀ ਹਰਕਤ ਕਰਕੇ ਉਹਨੂੰ ਮਾਰ ਦੇਣਾ।
ਪਿਛਲੇ ਦਿਨੀ ਜਿਹੜਾ ਇੱਕ ਬਹੁਤ ਮੰਦਭਾਗੀ ਘਟਨਾ ਸ਼੍ਰੀ ਮੁਕਤਸਰ ਸਾਹਿਬ 'ਚ ਵਾਪਰੀ ਹੈ, ਜਿਹਦੇ 'ਚ ਪੁਲਿਸ ਦੀ ਕਾਰਗੁਜ਼ਾਰੀ ਚੰਗੀ ਹੈ, ਪਰ ਅਸੀਂ ਇਹ ਮੈਸੇਜ ਇੱਕ ਦੇਣਾ ਚਾਹੁੰਦੇ ਹਾਂ ਸਮਾਜ ਨੂੰ ਕਿ ਆਪਾਂ ਨੂੰ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਕਰਨ ਵਾਲੇ ਆ, ਉਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ।
ਮੈਂ ਤਾਂ ਕਹਿੰਦੀ ਹਾਂ ਕਿ ਇਹ ਰੋਜ਼ ਕੈਂਡਲਸ ਜਲਾ ਕੇ ਸ਼ਰਧਾਂਜਲੀ ਦੇਣ ਨਾਲ ਕੁਝ ਨਹੀਂ ਬਣਨਾ।
ਇਹ ਜਿਹੜਾ ਬਹੁਤ ਇੱਕ ਮਾੜੀ ਘਟਨਾ ਜਿਹੜੀ ਸ਼੍ਰੀ ਮੁਕਤਸਰ ਸਾਹਿਬ ਵਾਪਰ ਗਈ, ਇਹ ਗਾਂਹ ਤੋਂ ਨਾ ਵਾਪਰੇ, ਪੰਜਾਬ 'ਚ ਨਾ ਵਾਪਰੇ, ਦੇਸ਼ 'ਚ ਨਾ ਵਾਪਰੇ।
ਜਿਹੜੇ ਇਹੋ ਜਿਹੇ ਇਨਸਾਨ ਦੀ ਘਿਨੌਣੀ ਹਰਕਤ ਕਰਦੇ ਆ, ਉਹਨਾਂ ਦੇ ਹੱਥ ਪੈਰ ਵੱਢ ਕੇ ਉਹਨਾਂ ਨੂੰ ਸੜਕ ਤੇ ਸਿੱਟ ਦੇਣਾ ਚਾਹੀਦਾ ਹੈ, ਤਾਂ ਕਿ ਆਉਣ ਵਾਲੇ ਟਾਈਮ 'ਚ ਸਾਰਿਆਂ ਨੂੰ ਇਸ ਗੱਲ ਦੀ ਸਬਕ।
ਇੱਕ ਉਸ ਧੀ ਨੂੰ ਅਸੀਂ ਦਸ ਸਾਲਾਂ ਦੀ ਨੂੰ ਅਸੀਂ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਅੱਜ ਇੱਕ ਕੈਂਡਲ ਮਾਰਚ ਕੱਢ ਰਹੇ ਹਾਂ। ਤੋ ਮੈਂ ਇਹੀ ਬੇਨਤੀ ਕਰਦਾ ਸਾਰੀ ਜੁਡੀਸ਼ਰੀ ਨੂੰ ਤੇ ਨਿਆਂਪਾਲਕਾਂ ਨੂੰ ਕਿ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦੇ ਕੇ ਇਹਨਾਂ ਨੂੰ ਜਿਹੜਾ ਹੈਗਾ, ਇਹਨਾਂ ਦੇ ਜਿਹੜਾ ਕੀਤੇ ਕਰਮ ਹੈ ਉਹਨਾਂ ਦਾ ਜਿਹੜਾ ਹੈਗਾ, ਜਿਹੜੇ ਮਾੜੇ ਮਨਸੂਬੇ ਆ ਜਿਹੜੇ, ਉਹਨਾਂ ਨੂੰ ਨੱਥ ਪਾ ਕੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕਿਹਾ ਜਾਂਦਾ ਕਿ ਗ੍ਰਿਫਤਾਰੀ ਵੀ ਹੋ ਗਈ ਹੈ ਜਿਸ ਵੇਲੇ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਆ ਦੇਖੋ, ਬਹੁਤ ਵਧੀਆ ਗੱਲ ਹੈ, ਅਸੀਂ ਕੋਈ ਸਰਕਾਰ ਦੇ ਜਾਂ ਪੁਲਿਸ ਦੇ ਖਿਲਾਫ ਨਹੀਂ। ਅਸੀਂ ਠੀਕ ਹੈ, ਅਸੀਂ ਕਹਿੰਦੇ ਹਾਂ ਗ੍ਰਿਫਤਾਰੀ ਹੋ ਗਈ, ਠੀਕ ਹੈ, ਪੁਲਿਸ ਨੇ ਚੰਗਾ ਕੰਮ ਕੀਤਾ, ਮੌਕੇ ਤੇ ਕਾਰਵਾਈ ਕੀਤੀ ਹੈ, ਪਰ ਫਿਰ ਵੀ ਮੁਕਤਸਰ ਵਾਸੀਆਂ ਦੇ ਦਿਲ ਦੇ ਵਿੱਚ ਇੱਕ ਰੋਸ ਹੈ, ਇੱਕ ਗੱਲ ਹੈ ਕਿ ਅਸੀਂ ਉਹ ਜਿਹੜੀ ਬੱਚੀ ਹੈ ਉਹਨੂੰ ਸ਼ਰਧਾ ਦੇ ਫੁੱਲ ਸ਼ਰਧਾਂਜਲੀ ਭੇਟ ਕਰਨ ਵਾਸਤੇ ਅਸੀਂ ਇਕੱਤਰ ਹੋਏ ਹਾਂ। ਸਾਡੀ ਸੋਚ ਹੈ ਵੀ ਇਹ ਜਿਹੜਾ ਪਿਛਲਾ ਸਮਾਜ ਹੈ ਉਹਨੂੰ ਇੱਕ ਸੇਧ ਮਿਲੇ ਕਿ ਇਹ ਜਿਹੜੇ ਘਿਨਾਉਣੇ ਅਪਰਾਧ ਹੈ ਇਹ ਨਹੀਂ ਹੋਣੇ ਚਾਹੀਦੇ ਦੇਸ਼ ਦੇ ਵਿੱਚ।
ਕੋਈ ਉਸ ਪਰਿਵਾਰ ਦੀ ਮਦਦ ਵੀ ਕੀਤੀ ਜਾਏਗੀ ਜਾਂ ਕਿਸੇ ਤਰ੍ਹਾਂ ਦਾ?
ਅਸੀਂ ਉਸ ਪਰਿਵਾਰ ਦੇ ਨਾਲ ਖੜੇ ਆ, ਉਸ ਪਰਿਵਾਰ ਨੂੰ ਜਿੱਥੇ ਸਾਡੀ ਜ਼ਰੂਰਤ ਹੋਵੇ ਅਸੀਂ ਉਹਦੇ ਨਾਲ ਖੜੇ ਆ। ਅਸੀਂ ਉੱਥੇ ਗਏ ਵੀ ਸੀ ਜਿੱਥੇ ਉਹ ਵਿਚਾਰੇ ਕਿਉਂਕਿ ਆਏ ਆ, ਉਹ ਹਰਿਆਣੇ ਦੇ ਵਸਨੀਕ ਸੀਗੇ, ਇੱਥੇ ਉਹ ਕੰਮਕਾਰ ਵਾਸਤੇ ਆਪਦਾ ਪੰਜਾਬ ਦੇ ਵਿੱਚ ਆਏ ਸੀਗੇ। ਉਹ ਮੈਨੂੰ ਲੱਗਦਾ ਵੀ ਇੱਥੋਂ ਸ਼ਿਫਟ ਹੋ ਕੇ ਵਾਪਸ ਚਲੇ ਗਏ ਹੈ, ਕਿਉਂਕਿ ਉਹਨਾਂ ਨੇ ਜਿਹੜਾ ਉਹਦਾ ਦੇਹ ਸੰਸਕਾਰ ਹੈ ਜਾਂ ਉਹਨੂੰ ਦਫਨਾਇਆ ਗਿਆ, ਉਹ ਆਪਦਾ ਜਿਹੜਾ ਕਿਰਿਆਕਰਮ ਜਿਸ ਤਰੀਕੇ ਨਾਲ ਜਿਹੜੇ ਉਸ ਆਪਦੀ ਸੁਸਾਇਟੀ ਨੂੰ ਬਿਲੋਂਗ ਕਰਦੇ ਸੀ, ਉਹ ਕਰਕੇ ਚਲੇ ਗਏ ਹੈ। ਤੇ ਅਸੀਂ ਉਸ ਪਰਿਵਾਰ ਦੀਆਂ ਜਿਹੜੀਆਂ